ਇਹ ਮੁੰਡੇ ਉਰੇ ਬੈਠੇ ਤੇ ਜੀ, ਉੱਧਰ ਦੇ ਮੁੰਡੇ ਆਏ, ਉਹਨਾਂ ਨੇ ਚਾਕੂ ਮਾਰ ਗਿਆ, ਇੱਕ ਉੱਥੇ ਗਿਰ ਗਿਆ, ਇੱਕ ਉਰੇ ਗਿਰ ਗਿਆ। ਫਿਰ ਇਹ ਦੋਵੇਂ ਮੁੰਡੇ ਪਿੰਡ ਦੇ, ਬਾਕੀ ਦੇ ਭਈਏ ਦੇ ਸਾਰੇ।
ਇਹ ਪਿੰਡ ਦੇ ਵਸਨੀਕ ਸੀਗੇ? ਕਿਸੇ ਨੇ ਛੁਡਾਇਆ ਨਹੀਂ?
ਉਰੇ ਕੋਈ ਨਹੀਂ ਰਹੇ, ਉਹ ਦੁਕਾਨ 'ਮਾ ਬੈਠੇ ਤੇ ਅੰਦਰ ਬੜੇ ਵੇ ਤੇ ਸਾਰੇ। ਮਾਰ 6-7 ਜਣੇ ਦੇ।
ਕਿੰਨੇ ਕੁ ਜਣੇ ਸੀਗੇ ਜੀ? ਕਿਰਪਾਨਾਂ ਕਿਰਪੂਨਾਂ ਸੀ ਕੀ ਸੀ?
ਚਾਕੂ ਦੇ ਕਿਰਪਾਨਾਂ ਦੇ। ਮੇਰੇ ਵਾਲੀ ਗਲੀ ਮਾ ਉਹ ਬੰਦ ਹੁੰਦੀ ਅੱਗੇ ਗਲੀ, ਉਹਦੇ ਕੋਠਿਆਂ ਆਪਣੀ ਚੜ੍ਹ ਕੇ ਟੱਪ ਗਏ ਉਹ।
ਤਾਂ ਮੌਕੇ ਵਾਰਦਾਤ ਦੇ ਉੱਪਰ ਪਹੁੰਚੇ ਹਾਂ, ਜਿੱਥੇ ਦੋ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦਾ ਜਿਹੜਾ ਕਤਲ ਹੋ ਗਿਆ ਹੈਗਾ ਤੇ ਦੂਜਾ ਨੌਜਵਾਨ ਆਪਣੀ ਜ਼ਿੰਦਗੀ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਿਹਾ ਹੈਗਾ। ਕੁੰਬੜਾ ਪਿੰਡ ਦੀ ਗੱਲ ਦੱਸ ਦਈਏ, ਇਹ ਉਹੀ ਜਗ੍ਹਾ ਹੈਗੀ ਹੈ ਜਿੱਥੇ ਸੀਸੀਟੀਵੀ ਵੀ ਤੁਹਾਨੂੰ ਨਾਲ ਨਾਲ ਚੱਲਦੀ ਦਿਖਾ ਰਿਹਾ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਚਾਰ ਪੰਜ ਨੌਜਵਾਨ ਆਉਂਦੇ ਨੇ। ਇੱਕ ਨੌਜਵਾਨ ਜਿਹੜੇ ਦੋ ਸਾਥੀ ਹੁੰਦੇ ਨੇ, ਦੋ ਨੌਜਵਾਨ ਨੇ ਜਿਹੜੇ, ਇੱਕ ਦਾ ਨਾਮ ਦਮਨਪ੍ਰੀਤ ਤੇ ਦੂਜੇ ਦਾ ਨਾਮ ਦਿਲਪ੍ਰੀਤ ਦੱਸਿਆ ਜਾ ਰਿਹਾ ਹੈਗਾ। ਦਮਨਪ੍ਰੀਤ ਜਿਸ ਦੀ ਮੌਤ ਹੋ ਚੁੱਕੀ ਹੈ ਤੇ ਦਿਲਪ੍ਰੀਤ ਨਾਮ ਦਾ ਜਿਹੜਾ ਵਿਅਕਤੀ ਹੈ, ਜਿਹੜਾ ਹਲੇ ਨੌਜਵਾਨ ਹੈ, 17 ਸਾਲ ਜਿਸ ਦੀ ਉਮਰ ਹੈ, ਉਹ ਹਸਪੀਟਲ ਦੇ ਵਿੱਚ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈਗਾ। ਬਿਲਕੁਲ ਇਸੇ ਜਗ੍ਹਾ ਦੇ ਉੱਪਰ, ਇਹੀ ਉਹ ਜਗ੍ਹਾ ਸੀਗੀ ਜਿੱਥੇ ਉਸ ਨੌਜਵਾਨਾਂ ਦੇ ਉੱਪਰ ਹਮਲਾ ਹੋਇਆ ਸੀਗਾ, ਜਿੱਥੋਂ ਜਿਹੜੇ ਇਹ ਪ੍ਰਵਾਸੀਆਂ ਦੀ ਗੱਲ ਕਰ ਲਈਏ, ਆਪਸੀ ਕੋਈ ਪੁਰਾਣੀ ਕੋਈ ਰੰਜਿਸ਼ ਵੀ ਨਹੀਂ ਦੱਸੀ ਜਾ ਰਹੀ। ਮੌਕੇ ਵਾਰਦਾਤ ਜੋ ਲੋਕ ਸੀਗੇ ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਇਸੇ ਪਿੰਡ ਦੇ ਹੋ? ਕੀ ਨਾਮ ਹੈ ਜੀ?
ਜਸਵੀਰ ਸਿੰਘ ਜੀ।
ਕੀ ਮਾਮਲਾ ਹੋਇਆ ਸੀਗਾ ਜੀ ਪੂਰਾ?
ਇਹ ਮੁੰਡੇ ਉਰੇ ਬੈਠੇ ਤੇ ਜੀ, ਉੱਧਰ ਦੇ ਮੁੰਡੇ ਆਏ, ਉਹਨਾਂ ਨੇ ਚਾਕੂ ਮਾਰ ਗਿਆ, ਇੱਕ ਉੱਥੇ ਗਿਰ ਗਿਆ, ਇੱਕ ਉਰੇ ਗਿਰ ਗਿਆ ਜੀ। ਫਿਰ ਇਹ ਦੋਵੇਂ ਮੁੰਡੇ ਪਿੰਡ ਦੇ, ਬਾਕੀ ਦੇ ਭਈਏ ਦੇ ਸਾਰੇ।
ਇਹ ਪਿੰਡ ਦੇ ਵਸਨੀਕ ਸੀਗੇ? ਤੇ ਫਿਰ ਕਿਸੇ ਨੇ ਛੁਡਾਇਆ ਨਹੀਂ ਉਸ ਟਾਈਮ ਕੋਈ?
ਉਰੇ ਕੋਈ ਨਹੀਂ ਰਹੇ, ਉਹ ਦੁਕਾਨ 'ਮਾ ਬੈਠੇ ਤੇ ਅੰਦਰ ਬੜੇ ਵੇ ਤੇ ਸਾਰੇ। ਇਹ ਵੀ ਦੁਕਾਨ ਮਾ ਤਾ ਜੀ, ਉਹ ਵੀ ਦੁਕਾਨ ਮਾ ਤੇ, ਇਹ ਵੀ ਦੁਕਾਨ ਮਾ ਤੇ।
ਸਾਰੇ ਜਣੇ।
ਜਦ ਹੁੰਦਾ ਇੱਧਰ ਨੂੰ ਭੱਜ ਗਏ ਉਹ। ਮਾਰ 6-7 ਜਣੇ ਦੇ।
ਕਿੰਨੇ ਕੁ ਜਣੇ ਸੀਗੇ ਜੀ? 6-7 ਜਣੇ ਸੀਗੇ।
ਹਾਂ ਜੀ।
ਕਿਰਪਾਨਾਂ ਕਿਰਪੂਨਾਂ ਸੀ ਕੀ ਸੀ ਉਹਨਾਂ ਕੋਲ?
ਚਾਕੂ ਦੇ ਕਿਰਪਾਨਾਂ ਦੀ।
ਕਿਰਪਾਨਾਂ ਸੀਗੀਆਂ।
ਹਾਂ ਜੀ।
ਮੌਕੇ ਤੇ ਮਾਰ ਕੇ ਭੱਜ ਗਏ।
ਭੱਜ ਗਈ ਉਹ।
ਰਹਿੰਦੇ ਕਿੱਥੇ ਸੀ ਨੌਜਵਾਨ ਜੀ ਉਹ?
ਇਹ ਉਰੀ ਪਿੰਡ ਮਾ ਹੀ ਰਹਿੰਦੇ ਆ, ਪੀਜੀਆਂ ਮਾ ਰਹਿੰਦੇ ਆ ਜੀ।
ਅੱਛਾ,
ਬਸ ਪੀਜੀਆਂ ਦੇ ਵਿੱਚ ਰਹਿੰਦੇ ਆ, ਕਿਸੇ ਇਹ ਪੀਜੀ ਮਾ ਰਹਿੰਦੇ ਆ, ਕੋਈ ਉਹ ਪੀਜੀ ਮਾ ਰਹਿੰਦਾ, ਐਂ ਰਹਿੰਦੇ ਆ ਜੀ।
ਮਤਲਬ ਪਤਾ ਨਹੀਂ, ਆਪਾਂ ਪਛਾਣ ਨਹੀਂ ਕਰ ਸਕਦੇ ਕਿਹੜੇ ਨੌਜਵਾਨ।
ਨਹੀਂ ਪਛਾਣ, ਮੈਂ ਮੇਰੇ ਮੂਹਰੇ ਨੱਠਿਆ, ਮੈਂ ਤਾਂ ਨਹੀਂ ਪਛਾਣ ਕਰ ਸਕਿਆ। ਮੇਰੇ ਵਾਲੀ ਗਲੀ ਮਾ ਉਹ ਬੰਦ ਹੁੰਦੀ ਅੱਗੇ ਗਲੀ, ਉਹਦੇ ਕੋਠਿਆਂ ਆਪਣੀ ਚੜ੍ਹ ਕੇ ਟੱਪ ਗਏ ਉਹ।
ਪਿੰਡ ਵਾਲੇ ਇਹ ਵੀ ਕਹਿ ਰਹੇ ਸੀਗੇ, ਜਿੱਥੇ ਉੱਥੇ ਚੌਂਕ ਦੇ ਵਿੱਚ ਧਰਨਾ ਲਾਇਆ ਹੋਇਆ ਹੈਗਾ, ਕਹਿੰਦੇ ਵੀ ਇੱਥੇ ਜਿਹੜੇ ਪ੍ਰਵਾਸੀ ਨੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਰਹਿੰਦੇ ਨੇ, ਜ਼ਿਆਦਾਤਰ ਲੜਾਈ ਝਗੜੇ ਉਹਨਾਂ ਵੱਲੋਂ ਹੁੰਦੇ ਨੇ। ਕੀ ਇਸ ਤਰ੍ਹਾਂ ਦਾ ਕੁਝ ਹੁੰਦਾ?
ਨਹੀਂ, ਕੋਈ ਲੜਾਈ ਝਗੜਾ ਅੱਗੇ ਕਦੀ ਨਹੀਂ ਹੋਇਆ ਉਰੇ ਇਹੋ ਜਿਹਾ ਕੰਮ ਕਦੀ ਵੀ।
ਕੀ ਕਾਰਨ ਕੀ ਲੱਗਦਾ ਕਿ ਤੁਹਾਨੂੰ ਕਿਉਂ ਹੋਇਆ ਸੀ?
ਇਹ ਪਤਾ ਨਹੀਂ ਕਾਹਦੇ ਦਾਰੂ ਪੀ ਪੀ ਉਹਨਾਂ ਕੇ ਲਾ ਕੇ ਖੈਂਪੜ ਗਏ, ਉਹ ਛੋਕਰੇ ਕੇ ਦੋਵਾਂ ਕੇ ਚਾਕੂ ਮਾਰ ਕੇ ਲੰਘਦੇ ਬਣੇ।
ਤਾਂ ਜਿਨ੍ਹਾਂ ਨੇ ਮਤਲਬ ਮਾਰਿਆ ਉਹਨਾਂ ਦੀ ਦਾਰੂ ਪੀਤੀ ਹੋਈ ਸੀ?
ਹਾਂ, ਦਾਰੂ ਪੀ ਪੀ ਤੀ ਉਹਨਾਂ ਦੀ।
ਤਾਂ ਹੋਰ ਵੀ ਲੋਕ ਨੇ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਗੁਰਵਿੰਦਰ ਸਿੰਘ ਜੀ।
ਇੱਥੇ ਹੀ ਰਹਿਣ ਵਾਲੇ ਹੋ?
ਨਹੀਂ ਸਰ, ਮੈਂ ਰਹਿੰਦਾ ਨਹੀਂ, ਮੇਰੀ ਸ਼ੋਪ ਹੈ ਇੱਥੇ।
ਕਿਹੜੀ ਜਗ੍ਹਾ ਸ਼ਾਪ ਤੁਹਾਡੀ?
ਬਾਹਰ ਜਿੱਥੋਂ ਤੁਸੀਂ ਆਏ ਨਾ, ਐਂਟਰੀ ਕੀਤੀ, ਉਧਰ ਸ਼ੋਪ ਹੈ ਆਪਣੀ ਸੁਨਿਆਰੇ ਦੀ।
ਕੀ ਹੋਇਆ ਕੀ ਸੀਗਾ, ਕੁਝ ਪਤਾ ਲੱਗਿਆ ਜੀ?
ਐਕਚੁਅਲੀ ਸਰ, ਮੈਂ ਉਦੋਂ ਹੈ ਨਹੀਂ ਸੀਗਾ, ਪਰ ਪਤਾ ਇਹੀ ਲੱਗਿਆ ਵੀ ਪੰਜ ਛੇ ਬੰਦੇ ਮੋਟਰਸਾਈਕਲ 'ਤੇ ਆਏ ਆ। ਪਹਿਲਾਂ ਲੰਘੇ ਇੱਥੋਂ ਮੋਟਰਸਾਈਕਲ ਲੈ ਕੇ ਤੇ ਉਹਨਾਂ ਨੇ ਕਿਹਾ ਵੀ ਜ਼ਿਆਦਾ ਤੇਜ਼ ਨਾ ਵੀ ਗਲੀ ਦਾ ਕੰਮ ਹੈ, ਤੋਂ ਇੰਨੀ ਗੱਲ ਸੁਣ ਕੇ ਗਏ ਆ, ਵਾਪਸ ਆ ਕੇ ਉਹਨਾਂ ਨੇ ਚਾਕੂ ਮਾਰਤਾ ਉਹਨਾਂ ਦੇ।
ਤੇ ਕਹਿੰਦੇ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਦੂਜਾ ਹਸਪਤਾਲ।
ਹਾਂਜੀ, ਇੱਕ ਸਰ, ਹਾਂ, ਇੱਕ ਦੀ ਹੋ ਗਈ ਜਿਹੜੀ ਅੱਖ 'ਚ ਵੱਜਿਆ ਸੀ ਨਾ, ਇੱਥੋਂ ਅੱਖ ਤੋਂ ਮਾਰਿਆ, ਸਿੱਧਾ ਉੱਪਰ ਨਿਕਲ ਗਿਆ ਸੀ, ਉਹ ਟਾਈਮ 'ਤੇ ਹੋ ਗਿਆ ਸੀ।
ਹੂੰ ਹੂੰ
ਦੂਜਾ ਦਾਖਲ ਹੈ ਜੀ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ ਲੜਾਈ ਝਗੜੇ ਹੋਏ ਨੇ?
ਨਹੀਂ ਨਹੀਂ ਸਰ, ਵੈਸੇ ਨੋਰਮਲ ਤਾਂ ਤੁਹਾਨੂੰ ਪਤਾ ਹੁੰਦੇ ਰਹਿੰਦੇ, ਪਰ ਐਵੇਂ ਦਾ ਚਾਂਸ ਪਹਿਲੀ ਵਾਰ ਆਇਆ ਪਿੰਡ 'ਚ ਵੀ ਬੰਦਾ
ਪਿੰਡ ਵਾਸੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਪ੍ਰਵਾਸੀ ਬਹੁਤ ਜ਼ਿਆਦਾ ਗਿਣਤੀ ਵਿੱਚ ਰਹਿੰਦੇ ਨੇ,
ਬਹੁਤ ਸਰ ਜ਼ਿਆਦਾ ਗਿਣਤੀ ਹੈ ਹੀ ਨਹੀਂ, ਔਰ ਨਾਲੇ ਵੈਰੀਫਾਈ ਨਹੀਂ ਕਰਵਾਉਂਦੇ, ਸਭ ਤੋਂ ਵੱਡੀ ਗੱਲ ਹੈ।
ਜਿਹੜੀ ਵੈਰੀਫਿਕੇਸ਼ਨ ਹੁੰਦੀ
ਪੀਜੀ ਵਾਲੇ ਮੰਨ ਲਓ ਲੈ ਕੇ ਆਧਾਰ ਕਾਰਡ ਆਪਣੇ ਕੋਲ ਰੱਖ ਲੈਂਦੇ ਆ, ਅੱਗੋਂ ਵੈਰੀਫਾਈ ਨਹੀਂ ਕਰਾਉਂਦੇ ਉਹ।
ਉਹਦਾ ਨੁਕਸਾਨ ਇਹ 'ਚ ਚੱਲਣਾ ਪਿਆ।
ਬਿਲਕੁਲ, ਇਹ ਚੱਲਣਾ ਬਿਲਕੁਲ ਸਰ।
ਤਾਂ ਜ਼ਰੂਰ ਇਹੀ ਉਹ ਵਾਰਦਾਤ ਦੀ ਜਗ੍ਹਾ ਹੈਗੀ ਆ। ਮੈਂ ਮੇਰੇ ਸਾਥੀ ਨੂੰ ਜ਼ਰੂਰ ਇੱਕ ਵਾਰ ਦਿਖਾਉਣਾ ਚਾਹੂੰਗਾ ਕਿ ਇੱਥੋਂ ਜਿਹੜੇ ਇਹ CCTV ਕੈਮਰੇ ਦੇ ਵਿੱਚ ਜਿਹੜੀ ਹੈਗੀ ਹੈ ਪੂਰੀ ਰਿਕਾਰਡ ਹੋਈ ਹੈ, ਪੂਰੀ ਇਹ ਘਟਨਾ ਹੋਈ ਹੈ, ਜਿਸ ਦੇ ਵਿੱਚ ਜਿਵੇਂ ਦੱਸਣ ਦੇ ਮੁਤਾਬਿਕ 6 ਤੋਂ 7 ਨੌਜਵਾਨ, ਪਰ ਜੋ CCTV ਦੇ ਵਿੱਚ ਦਿਖ ਰਹੇ ਨੇ 5-6 ਨੌਜਵਾਨ ਦਿਖਾਈ ਦੇ ਰਹੇ ਨੇ, ਜਿੱਥੇ ਇੱਥੇ ਉਹ ਝਗੜਾ ਹੋਇਆ ਹੈਗਾ, ਜਿੱਥੇ ਇੱਕ ਨੌਜਵਾਨ ਬਿਲਕੁਲ ਮੇਰੇ ਬਿਲਕੁਲ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਮੇਰੇ ਸਾਥੀ ਨੂੰ ਇਸ ਕਰਕੇ ਦਿਖਾਉਣਾ ਚਾਹੂੰਗਾ ਕਿ ਬਿਲਕੁਲ ਇਸ ਜਗ੍ਹਾ ਦੇ ਉੱਪਰ ਇਹੀ ਉਹ ਜਗ੍ਹਾ ਸੀਗੀ ਜਿੱਥੇ ਇਹ ਨੌਜਵਾਨਾਂ ਦਾ ਝਗੜਾ ਹੋਇਆ ਸੀਗਾ, ਜਿੱਥੇ ਉਸ ਦੇ ਚਾਕੂ ਮਾਰੇ ਗਏ ਨੇ। ਇੱਕ ਨੌਜਵਾਨ ਦੀ ਅੱਖ ਦੇ ਉੱਪਰ ਮਾਰਿਆ ਗਿਆ ਤੇ ਦੂਸਰੇ ਦੀ ਨੌਜਵਾਨ ਦੀ ਗਰਦਨ ਦੇ ਉੱਪਰ ਮਾਰਿਆ ਗਿਆ ਹੈ, ਜਿਸ ਤੋਂ ਬਾਅਦ ਇੱਕ ਨੌਜਵਾਨ ਇੱਥੇ ਗਿਰ ਜਾਂਦਾ ਹੈਗਾ, ਦਿਲਪ੍ਰੀਤ ਜਿਸ ਦਾ ਨਾਮ ਹੈ, ਜੋ ਇਸ ਸਮੇਂ ਹਸਪੀਟਲ ਦੇ ਵਿੱਚ ਮੌਜੂਦ ਹੈ। ਤੇ ਇਹ ਪਿੰਡ ਦਾ ਉਹ ਖੂਹ ਹੈ, ਪੁਰਾਣਾ ਖੂਹ ਦੱਸਿਆ ਜਾ ਰਿਹਾ ਕੁੰਬੜੇ ਦਾ, ਕੁੰਬੜੇ ਦੇ ਵਿੱਚ ਕਿਉਂਕਿ ਇਹ ਪੂਰੀ ਘਟਨਾ ਹੋਈ ਹੈ। ਤੇ ਇਸ ਜਗ੍ਹਾ ਤੇ ਉਸ ਦੂਸਰੇ ਨੌਜਵਾਨ ਦੀ ਗੱਲ ਕਰ ਰਹੀ ਹੈ, ਦਮਨਪ੍ਰੀਤ, ਜਿਸ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਪ੍ਰਦਰਸ਼ਨ ਚੌਂਕ ਬੰਦ ਕਰਕੇ ਜ਼ਰੂਰ ਕੀਤਾ ਜਾ ਰਿਹਾ ਹੈਗਾ। ਪ੍ਰਸ਼ਾਸਨ ਲਗਾਤਾਰ ਆਪਣੀ ਕਾਰਵਾਈ ਕਰਦਾ ਜ਼ਰੂਰ ਨਜ਼ਰ ਆ ਰਿਹਾ ਹੈਗਾ। ਪ੍ਰਸ਼ਾਸਨ ਨੇ ਕਿਹਾ, ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਆਪਣੀ ਕਾਰਵਾਈ ਬਿਲਕੁਲ ਤਨਦੇਹੀ ਨਾਲ ਕਰ ਰਹੇ ਹਾਂ, ਚਾਹੇ SSP ਦੀਪਕ ਪਾਰੇਖ ਹੋਣ, ਚਾਹੇ SDM Damandeep Kaur ਹੋਣ, MLA Kulwant Singh ਵੀ ਉੱਥੇ ਮੌਕੇ 'ਤੇ ਪਹੁੰਚੇ ਨੇ। ਪਰ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜੋ ਉੱਥੇ ਮੌਕੇ 'ਤੇ ਮੌਜੂਦ ਸੀਗੇ ਕਿ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਜਿਹੜਾ ਇਹ ਲੜਾਈ ਝਗੜੇ ਇੱਥੇ ਜ਼ਿਆਦਾ ਹੁੰਦੇ ਨੇ, ਜਿਸ ਤੋਂ ਬਾਅਦ ਹੈਗਾ ਇਹ ਪੂਰੀ ਘਟਨਾ ਵਾਪਰੀ ਹੈ। ਤੇ ਉਹ ਪਰਿਵਾਰ ਜਿਹੜਾ ਹੈਗਾ ਆਪਣੇ ਪਰਿਵਾਰ ਕਹਿ ਰਿਹਾ ਕਿ ਸਾਨੂੰ ਇਸ 'ਤੇ ਇਨਸਾਫ ਮਿਲਣਾ ਚਾਹੀਦਾ, ਇਨਸਾਫ ਦੀ ਗੁਹਾਰ ਲਾ ਰਿਹਾ ਕਿ ਤਕਰੀਬਨ 2 ਦਿਨ ਹੋ ਚੁੱਕੇ ਨੇ, ਹਾਲੇ ਤੱਕ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤੇ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਜਦੋਂ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਉਦੋਂ ਤੱਕ ਜਿਹੜਾ ਹੈਗਾ ਉਸ ਨੌਜਵਾਨ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਤਾਂ ਇਸ ਸਮੇਂ ਉਸ ਨੌਜਵਾਨ ਦੇ ਘਰ ਦੇ ਵਿੱਚ ਵੀ ਮੌਜੂਦ ਹਾਂ। ਪਹਿਲਾਂ ਹਾਲਾਤ ਤੁਹਾਨੂੰ ਦਿਖਾਉਣਾ ਚਾਹੂੰਗਾ। ਦਮਨਪ੍ਰੀਤ ਜਿਸ ਨੌਜਵਾਨ ਦਾ ਦੱਸਿਆ ਸੀ, 17 ਸਾਲ ਜਿਸ ਨੌਜਵਾਨ ਦੀ ਉਮਰ ਸੀਗੀ, ਇਹ ਉਸ ਦਾ ਘਰ ਹੈ। ਦੋ ਛੋਟੀਆਂ ਭੈਣਾਂ ਨੇ, ਜੋ ਬਾਪ ਹੈ ਇੱਕ ਮਜ਼ਦੂਰੀ ਕਰਦਾ ਹੈਗਾ, ਸਬਜ਼ੀ ਵੇਚਣ ਦਾ ਕੰਮ ਕਰਦੇ ਨੇ। ਤਾਂ ਇਹ ਘਰ ਦੇ ਹਾਲਾਤ ਨੇ, ਜਿਸ ਤਰ੍ਹਾਂ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਜ਼ਰੂਰ ਕੀਤਾ ਜਾ ਰਿਹਾ ਹੈਗਾ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹਾਲਤ ਕਿੰਨੀ ਨਾਜ਼ੁਕ ਦੱਸੀ ਜਾ ਰਹੀ ਹੈਗੀ। ਜਿਵੇਂ ਤਸਵੀਰਾਂ ਤੁਹਾਡੇ ਦੇਖ ਸਕਦੇ ਹੋ, ਦੋ ਭੈਣਾਂ ਵੀ ਹੈਗੀਆਂ ਨੇ ਜਿਹੜੀਆਂ ਉਹ ਵੀ ਘਰ ਦੇ ਵਿੱਚ ਮੌਜੂਦ ਨੇ ਬਿਲਕੁਲ। ਤਾਂ ਜਿਨ੍ਹਾਂ ਦੇ ਜਿਹੜਾ ਹੈਗਾ ਭਰਾ ਇੱਕ, ਕਿਉਂਕਿ ਬਾਂਹ ਹੁੰਦਾ ਇੱਕ ਵੱਡਾ ਭਰਾ ਤਾਂ ਬਾਪ ਦੇ ਸਮਾਨ ਹੁੰਦਾ ਹੈਗਾ, ਤਾਂ ਉਸ ਨੌਜਵਾਨ ਦੀ ਜਿਹੜਾ ਹੈਗਾ ਕਤਲ ਕਰ ਦਿੱਤਾ ਜਾਂਦਾ ਹੈਗਾ। ਇੱਕ ਜਿਹੜੇ ਕਹਿ ਸਕਦੇ ਹਾਂ ਪ੍ਰਵਾਸੀ ਸੀਗੇ, ਤਕਰੀਬਨ 5 ਤੋਂ 6 ਜਿਹੜੇ ਨੌਜਵਾਨ ਦੱਸੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਇਹ ਲੜਾਈ ਝਗੜਾ ਕੀਤਾ ਗਿਆ। ਇੱਕ ਨੌਜਵਾਨ ਹਾਲੇ ਵੀ ਫਿਲਹਾਲ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਹੈ ਤੇ ਆਪਣੀ ਜ਼ਿੰਦਗੀ ਦੀ ਜਿਹੜੀ ਲੜਾਈ ਜ਼ਰੂਰ ਲੜ ਰਿਹਾ ਹੈਗਾ। ਪਰ ਤਸਵੀਰਾਂ ਮੇਰੇ ਸਾਥੀਆਂ ਨੂੰ ਜ਼ਰੂਰ ਕਹੂੰਗਾ ਦਿਖਾਈ ਜਾਵਾਂ ਕਿਸ ਤਰ੍ਹਾਂ ਪਰਿਵਾਰ ਗੁਹਾਰ ਜ਼ਰੂਰ ਲਾ ਰਿਹਾ ਹੈਗਾ, ਪ੍ਰਸ਼ਾਸਨ ਆਪਣੀ ਕਾਰਵਾਈ ਕਹਿੰਦਾ ਮੈਂ ਕਰ ਰਿਹਾ ਹੈਗਾ, ਪਰ ਪਰਿਵਾਰ ਤਕਰੀਬਨ 2 ਦਿਨ ਤੋਂ ਕੱਲ੍ਹ ਸਵੇਰ ਤੋਂ ਜਿਹੜਾ ਹੈਗਾ ਧਰਨੇ ਦੇ ਉੱਪਰ ਬੈਠਾ ਹੈਗਾ।
ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਡੈੱਡ ਬੋਡੀ ਵੀ ਰੱਖੀ ਹੋਈ ਹੈ ਕਿ ਸੰਸਕਾਰ ਉਦੋਂ ਤੱਕ ਕੀਤਾ ਜਾਊਗਾ ਜਦ ਤੱਕ ਜਿਹੜੇ ਨੌਜਵਾਨ ਨੇ, ਜਿਹੜੇ ਉਹ ਕਾਤਲ ਨੇ, ਜਿਹੜੇ ਕਹਿ ਸਕਦੇ ਹਾਂ ਜਿਹੜੇ ਉਹ ਦੋਸ਼ੀ ਨੇ, ਤਾਂ ਜਦ ਤੱਕ ਉਹ ਫੜੇ ਨਹੀਂ ਜਾਂਦੇ ਹੈਗੇ ਤਦ ਤੱਕ ਜਿਹੜੀ ਹੈਗੀ ਆ ਜਿਹੜਾ ਡੈੱਡ ਬੋਡੀ ਦਾ ਜਿਹੜਾ ਸੰਸਕਾਰ ਨਹੀਂ ਕੀਤਾ ਜਾਊਗਾ। ਪਰ ਸਵਾਲ ਇਸ ਸਮੇਂ ਇਹ ਖੜ੍ਹੇ ਹੁੰਦੇ ਨੇ ਕਿ ਪਿੰਡ ਵਾਲਿਆਂ ਵੱਲੋਂ ਇਹ ਵੀ ਆਰੋਪ ਲਗਾਏ ਜਾ ਰਹੇ ਸੀਗੇ ਕਿ ਪੀਜੀ ਦੀ ਗੱਲ ਕੀਤੀ ਜਾ ਰਹੀ ਸੀਗੀ ਤੇ ਲਗਾਤਾਰ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪੀਜੀ ਨੇ, ਕਈ ਅਣਪਛਾਤੇ ਵਿਅਕਤੀ ਵੀ ਰਹਿ ਰਹੇ ਨੇ ਜਿਨ੍ਹਾਂ ਦਾ ਕੋਈ ਆਧਾਰ ਕਾਰਡ ਨਹੀਂ, ਕੋਈ ਐਡਰੈਸ ਨਹੀਂ, ਕੋਈ ਪਤਾ ਨਹੀਂ ਹੈਗਾ ਕਿੱਥੋਂ ਦੇ ਨੇ, ਕਿੱਥੋਂ ਰਹਿਣ ਵਾਲੇ। ਇੱਕ ਘਰ ਦੇ ਇੱਕ ਕਮਰੇ ਦੇ ਵਿੱਚ ਦੋ ਨੌਜਵਾਨਾਂ ਦੇ ਉਹਦੇ ਨਾਲ ਤਿੰਨ ਚਾਰ ਯਾਰ ਦੋਸਤ ਆ ਕੇ ਰਹਿਣ ਲੱਗ ਜਾਂਦੇ ਨੇ। ਤਾਂ ਵੱਡੇ ਸਵਾਲ ਉਹ ਵੀ ਹੈਗੇ ਨੇ ਕਿ ਪੁਲਿਸ ਇਹਨਾਂ ਨੂੰ ਵੈਰੀਫਾਈ ਕਰੂਗੀ, ਕੀ ਪੁਲਿਸ ਜਲਦ ਹੀ ਇਹਨਾਂ ਦੇ ਜਿਹੜੇ ਦੋਸ਼ੀ ਨੇ, ਜਿਸ ਨੂੰ ਨੌਜਵਾਨ ਨੂੰ ਜਿਨ੍ਹਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ, ਕੀ ਉਹਨਾਂ ਨੂੰ ਫੜੇਗੀ? ਤਾਂ ਵੱਡੇ ਸਵਾਲ ਹਲੇ ਵੀ ਉੱਥੇ ਹੀ ਖੜ੍ਹੇ ਨੇ, ਕਿਉਂਕਿ ਤਕਰੀਬਨ 2 ਦਿਨ ਹੋ ਚੁੱਕੇ ਨੇ, ਹਲੇ ਤੱਕ ਕਾਰਵਾਈਆਂ ਦੇ ਨਾਮ ਤੇ ਸਿਰਫ ਇੱਕ ਕੁਐਸਚਨ ਮਾਰਕ ਜ਼ਰੂਰ ਮਿਲ ਰਿਹਾ ਹੈਗਾ। ਕੈਮਰਾ ਪਰਸਨ ਅਸ਼ਵਨੀ ਦੇ ਨਾਲ ਕਰਮਵੀਰ ਸਿੰਘ ਰੰਧਾਵਾ, on air Mohali.